ਸ੍ਰੀ ਕਾਲ ਮੈਗਾ ਗੰਦੀਪ ਕੋਰ ਤੇ ਤੁਸੀਂ ਵੀ ਵੇਖ ਰਹੇ ਹੋ ਸਾਜਾ ਪੰਜਾਬ ਦੇ ਨਾਲ ਤੇਜ ਦੁਨੀਆ ਜਿੱਥੇ ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਲਈ ਪੰਜਾਬ ਤੋਂ ਲੈ ਕੇ ਦੁਨੀਆ ਭਰ ਦੀਆਂ ਤਾਜ਼ਾ ਖਬਰਾਂ ਚਲੋ ਫਿਰ ਕਰੀਏ ਸ਼ੁਰੂਆਤ ਅੱਜ ਦੀਆਂ ਤਾਜ਼ਾ ਖਬਰਾਂ ਤੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੀਆਂ ਟਿੱਪਣੀਆਂ ਦੇ ਉਲਟ ਹੁਣ ਯੂ-ਟਰਨ ਲੈਂਦਿਆਂ ਅਫਗਾਨਿਸਤਾਨ 'ਚ ਲੜਨ ਵਾਲੇ ਬ੍ਰਿਟਿਸ਼ ਦੇ ਫੌਜੀਆਂ ਦੀ ਸ਼ਲਾਘਾ ਕੀਤੀ ਹੈ। ਇਸ ਸਬੰਧੀ ਉਹਨਾਂ ਨੇ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਪਾ ਕੇ ਕਿਹਾ ਹੈ ਕਿ ਯੂਨਾਈਟਿਡ ਕਿੰਗਡਮ ਦੇ ਮਹਾਨ ਤੇ ਬਹੁਤ ਬਹਾਦਰ ਫੌਜੀ ਹਮੇਸ਼ਾ ਸੰਯੁਕਤ ਰਾਜ ਅਮਰੀਕਾ ਨਾਲ ਰਹਿਣਗੇ। ਉਹਨਾਂ ਅਫਗਾਨਿਸਤਾਨ 'ਚ ਮਾਰੇ ਗਏ ਬ੍ਰਿਟਿਸ਼ ਸੈਨਿਕਾਂ ਤੇ ਜੰਗ 'ਚ ਜ਼ਖਮੀ ਹੋਈ ਫੌਜੀਆਂ ਨੂੰ ਮਹਾਨ ਯੋਧੇ ਦੱਸਿਆ। ਇਸ ਤੋਂ ਪਹਿਲਾਂ ਬ੍ਰਿਟਿਸ਼ ਪ੍ਰਧਾਨ ਮੰਤਰੀ ਕੀ ਸਟਾਰਮਰ ਨੇ ਜ਼ੋਰ ਦੇ ਕੇ ਕਿਹਾ ਸੀ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਸੀ ਕਿ ਅਫਗਾਨਿਸਤਾਨ ਖਿਲਾਫ ਜੰਗ ਦੌਰਾਨ ਬਰਤਾਨੀਆਂ ਸਣੇ ਨਾਟੋ ਦੇਸ਼ਾਂ ਦੀ ਫੌਜੀ ਜੰਗ ਦੌਰਾਨ ਫਰੰਟ ਲਾਈਨ ਤੋਂ ਦੂਰ ਰਹੇ ਜਦਕਿ ਅਮਰੀਕੀ ਫੌਜੀ ਹੀ ਸਭ ਤੋਂ ਅੱਗੇ ਰਹੇ ਸਨ ਉੱਥੇ ਹੀ ਸਟਾਰਮਨ ਨੇ ਕਿਹਾ ਕਿ ਮੈਂ ਨਾਟੋ ਫੌਜੀਆਂ ਦੀ ਹਿੰਮਤ ਉਹਨਾਂ ਦੀ ਬਹਾਦਰੀ ਤੇ ਉਹਨਾਂ ਦੇ ਦੇਸ਼ ਲਈ ਕੁਰਬਾਨੀ ਨੂੰ ਕਦੇ ਨਹੀਂ ਭੁੱਲਾਂਗਾ ਮੈਂ ਰਾਸ਼ਟਰਪਤੀ ਟਰੰਪ ਦੀਆਂ ਟਿੱਪਣੀਆਂ ਨੂੰ ਅਪਮਾਨਜਨਕ ਤੇ ਸਪਸ਼ਟ ਤੌਰ ਉਤੇ ਗਲਤ ਮੰਨਦਾ ਕਿਉਂਕਿ ਉਹਨਾਂ ਨੇ ਇਸ ਜੰਗ 'ਚ ਖਤਮ ਹੋਈ ਜਾਂ ਜ਼ਖਮੀ ਹੋਈ ਫੌਜੀਆਂ ਦੀ ਅਜ਼ੀਜ਼ਾਂ ਤੇ ਦੇਸ਼ ਵਾਸੀਆਂ ਨੂੰ ਦੁੱਖ ਪਹੁੰਚਾਇਆ ਹੈ ਅਮਰੀਕਾ 'ਚ ਤੂਫਾਨ ਤੇ ਝੱਖੜ ਨੇ ਜ਼ਿੰਦਗੀ ਲੀਹੋਂ ਲਾ ਦਿੱਤੀ ਐ ਇਸ ਤੂਫਾਨ ਕਾਰਨ 14000 ਤੋਂ ਵੱਧ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ ਤੇ ਟੈਕਸਸ ਤੱਕ ਪੱਛਮ 'ਚ 1 ਲੱਖ ਤੋਂ ਵੱਧ ਕਰਾਂ ਦੀ ਬੱਤੀ ਗੁੱਲ ਹੋ ਗਈ ਐ ਇਤੇ ਭਾਰੀ ਬਰਫਬਾਰੀ ਨਾਲ ਆਮ ਜਨ ਜੀਵਨ ਬਹੁਤ ਪ੍ਰਭਾਵਿਤ ਹੋਇਆ ਤੁਜੇ ਪਾਸੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਦੱਖਣੀ ਕੈਰੋਲੀਨਾ ਵਰਜੀਨੀਆ ਟੈਨੇਸੀ ਜੋਰਜੀਆ ਉਤਰੀ ਕੈਰੋਲੀਨਾ ਮੈਰੀਲੈਂਡ ਕੈਂਟਕੀ ਲੂਸੀਆਨਾ ਇੰਡੀਆਨਾ ਤੇ ਪੱਛਮੀ ਵਰਜੀਨੀਆ ਚ ਸੰਗੀ ਐਮਰਜੈਂਸੀ ਆਫਤ ਐਲਾਨਨ ਨੂੰ ਮਨਜ਼ੂਰੀ ਦੇ ਦਿੱਤੀ ਹੈ。ਟਰੰਪ ਨੇ ਸੋਸ਼ਲ ਮੀਡੀਆ ਉਤੇ ਪੋਸਟ ਪਾ ਕੇ ਕਿਹਾ ਕਿ ਅਸੀਂ ਇਸ ਤੂਫਾਨ ਕਾਰਨ ਪ੍ਰਭਾਵਿਤ ਹੋਣ ਵਾਲੀ ਸਾਰੇ ਸੂਬਿਆਂ ਚ ਨਿਗਰਾਨੀ ਕਰਾਂਗੇ ਤੇ ਸੰਪਰਕ ਚ ਰਹਾਂਗੇ ਤਾਂ ਜੋ ਉੱਥੇ ਲੋਕ ਸੁਰੱਖਿਅਤ ਰਹਿਣ ਤੇ ਉੱਥੇ ਹੀ ਗ੍ਰਹਿ ਸੁਰੱਖਿਆ ਵਿਭਾਗ ਨੇ ਕਿਹਾ ਕਿ ਇਸ ਕੁਦਰਤੀ ਆਫਤ ਕਾਰਨ 17 ਰਾਜਾਂ ਤੇ ਡਿਸਟ੍ਰਿਕਟ ਆਫ ਕੋਲੰਬੀਆ ਨੇ ਮੌਸਮੀ ਐਮਰਜੈਂਸੀ ਐਲਾਨ ਦਿੱਤੀ ਹੈ। ਇਹਨੂੰ ਤੁਮ ਕੀ ਤੋਂ ਬਾਅਦ ਕੈਨੇਡੀਅਨ ਉਪਰਧਾਨ ਮੰਤਰੀ ਮਾਰਕ ਕਾਰਨੀ ਨੇ ਦੇਸ਼ਵਾਸੀਆਂ ਨੂੰ ਸਵਦੇਸ਼ੀ ਸਮਾਨ ਖਰੀਦਣ ਦੀ ਅਪੀਲ ਕੀਤੀ ਹੈ ਕਾਰਨੀ ਨੇ ਇੱਕ ਵੀਡੀਓ ਸੰਦੇਸ਼ ਜਾਰੀ ਕਰਦੇ ਕਿਹਾ ਕਿ ਕੈਨੇਡਾ ਦੀ ਆਰਥਿਕਤਾ ਇਸ ਸਮੇਂ ਬਾਹਰੀ ਖਤਰਿਆਂ ਦਾ ਸਾਹਮਣਾ ਕਰ ਰਹੀ ਹੈ ਇਸ ਲਈ ਸਾਨੂੰ ਉਸ ਚੀਜ਼ ਉਤੇ ਧਿਆਨ ਕੇਂਦ੍ਰਿਤ ਕਰਨਾ ਪਏਗਾ ਜੋ ਸਾਡੇ ਨਿਯੰਤਰਣ ਚ ਹੈ ਕਾਰਨੀ ਦਾ ਕਹਿਣਾ ਹੈ ਕਾਰਨੀ ਦਾ ਇਹ ਬਿਆਨ ਅਮਰੀਕੀ ਰਾਸ਼ਟਰਪਤੀ ਡੋਨਲਡ 트੍ਰੰਪ ਵੱਲੋਂ ਚੀਨ ਨਾਲ ਵਪਾਰਕ ਸਮਝੌਤੇ ਦੇ ਵਿਰੁੱਧ ਕੈਨੇਡਾ ਨੂੰ ਸਖਤ ਚੇਤਾਵਨੀ ਦੇਣ ਦੇ ਵਿਚਾਰ ਆਇਆ 트੍ਰੰਪ ਨੇ ਧਮਕੀ ਦਿੱਤੀ ਸੀ ਕਿ ਜੇਕਰ ਕੈਨੇਡਾ ਚੀਨ ਨਾਲ ਆਪਣੇ ਵਪਾਰਕ ਸਬੰਧਾਂ ਦਾ ਵਿਸਥਾਰ ਕਰਦਾ ਹੈ ਤਾਂ ਉਹ ਕੈਨੇਡੀਅਨ ਸਮਾਨ ਉੱਤੇ 100% ਟੈਰਿਫ ਲਗਾ ਦੇਵੇਗਾ ਉੱਤੇ ਇਹ 트੍ਰੰਪ ਨੇ ਕੈਨੇਡੀਅਨ ਪ੍ਰਧਾਨ ਮੰਤਰੀ ਗਵਰਨਰ ਕਾਰਨੀ ਨੂੰ ਫੋਨ ਕੀਤਾ ਸੀ ਬੀਤੇ ਦਿਨ 트੍ਰੰਪ ਨੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ 'ਚ ਕੈਨੇਡੀਅਨ ਪ੍ਰਧਾਨ ਮੰਤਰੀ ਨੂੰ ਗਵਰਨਰ ਕਾਰਨੀਕ ਉਹਨਾਂ ਲਿਖਿਆ ਸੀ ਕਿ ਜੇਕਰ ਕਾਰਨੇ ਚੀਨ ਨੂੰ ਅਮਰੀਕਾ ਚ ਸਮਾਨ ਭੇਜਣ ਲਈ ਕੈਨੇਡਾ ਨੂੰ ਡ੍ਰੋਪ ਆਫ ਪੋਰਟ ਬਣਾਉਣਾ ਚਾਹੁੰਦੇ ਨਹੀਂ ਤਾਂ ਇਹ ਇੱਕ ਗਲਤ ਫਹਿਮੀ ਹੈ। ਟਰੰਪ ਨੇ ਅੱਗੇ ਕਿਹਾ ਕਿ ਚੀਨ ਕੈਨੇਡਾ ਦੀ ਕਾਰੋਬਾਰ ਸਮਾਜਿਕ ਢਾਂਚੇ ਤੇ ਜੀਵਨ ਸ਼ੈਲੀ ਨੂੰ ਪੂਰੀ ਤਰ੍ਹਾਂ ਤਬਾਹ ਕਰ ਦੇਗਾ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਟਰੰਪ ਨੇ ਕਿਹਾ ਸੀ ਕਿ ਚੀਨ ਇਹ ਸਾਲ ਦੇ ਅੰਦਰ ਕੈਨੇਡਾ ਨੂੰ ਨਿਗਲ ਜਾਵੇਗਾ। ਦਰਅਸਲ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੇ ਟਰੰਪ ਦੇ ਗੋਲਡਨ ਡੋਮ ਮਿਜ਼ਾਈਲ ਪ੍ਰੋਜੈਕਟ ਦਾ ਵਿਰੋਧ ਕਰ ਰਹੇ ਨੇ ਜਿਸ ਕਾਰਨ ਟਰੰਪ ਨਰਾਜ਼ ਨੇ। ਹਰਦੀਪ ਪਹਾੜੀ ਖੇਤਰਾਂ 'ਚੋਂ ਪਾਰੇ ਬਰਫਬਾਰੀ ਹੋਈ ਹੈ ਜਿਸ ਕਾਰਨ ਮੌਸਮ ਖਰਾਬ ਹੈ ਤੇ ਜੰਮੂ ਸ਼ਿਰੀ ਨਗਰ ਕੋਮੀ ਮਾਰਗ ਅੱਜ ਦੇ ਦਿਨ ਵੀ ਬੰਦ ਰਿਹਾ ਹੈ ਇਸ ਸੜਕ ਦੇ ਹੋਰ ਬੰਦ ਪਏ ਰਸਤੇ ਨੂੰ ਖੋਲਣ ਲਈ ਮੁਰੰਮਤ ਮੁਰੰਮਤ ਦਾ ਕੰਮ ਜਾਰੀ ਹੈ ਤੇ ਇਥੇ ਪਾਰੇ ਪਾਰੇ ਬਰਫਬਾਰੀ ਕਾਰਨ ਵੱਡੀ ਗਿਣਤੀ 'ਚ ਲੋਕ ਰਾਹ ਵਿੱਚ ਫਸ ਗਏ ਨੇ ਤੇ ਸੜਕਾਂ ਉੱਤੇ ਤਿਲਕਣ ਵਦਨ ਕਾਰਨ ਕਈ ਗੱਡੀਆਂ ਦਾ ਨੁਕਸਾਨ ਵੀ ਹੋਇਆ ਮੌਸਮ ਵਿਭਾਗ ਨੇ ਸੈਲਾਨੀਆਂ ਨੂੰ ਸਲਾਹ ਦਿੱਤੀ ਹੈ ਕਿ ਉਹ ਇਸ ਬਰਫਬਾਰੀ ਦੌਰਾਨ ਸੜਕਾਂ ਉੱਤੇ ਨਿਕਲਣ ਤੋਂ ਗੁਰੇਜ਼ ਕਰਨ ਜਾਣਕਾਰੀ ਅਨੁਸਾਰ ਪਾਰੇ ਬਰਫਬਾਰੀ ਕਾਰਨ ਕੋਮੀ ਮਾਰਗ ਬੰਦ ਹੈ ਪਟਨੀ ਟੋਪ ਜਾਣ ਵਾਲੇ ਸੈਲਾਨੀਆਂ ਲਈ ਸੜਕ ਨੂੰ ਅਸਥਾਈ ਤੌਰ ਉਤੇ ਖੋਲ ਦਿੱਤਾ ਗਿਆ ਪਰ ਪੁਲਿਸ ਅਧਿਕਾਰੀ ਸੈਲਾਨੀਆਂ ਨੂੰ ਪਟਨੀ ਟੋਪ ਜਾਣ ਦੀ ਇਜਾਜ਼ਤ ਦੇਣ ਤੋਂ ਪਹਿਲਾਂ ਉਹਨਾਂ ਦੀਆਂ ਹੋਟਲ ਬੁਕਿੰਗ ਦੀ ਜਾਂਚ ਕਰ ਰਹੇ ਨੇ ਅਧਿਕਾਰੀਆਂ ਨੇ ਦੱਸਿਆ ਕਿ ਸ਼੍ਰੀਨਗਰ ਜਾਣ ਵਾਲੀ ਸੜਕ ਤੋਂ ਇਲਾਵਾ ਡੋਡਾ ਕਿਸ਼ਤਵਾਰ ਸੜਕ ਵੀ ਬੰਦ ਹੈ ਇਥੇ ਕਈ ਥਾਵਾਂ 'ਤੇ ਤਾਪਮਾਨ ਮੰਨੀਫੀ ਵਿੱਚ ਪਹੁੰਚ ਗਿਆ ਹੈ ਤੇ ਕਈ ਥਾਵਾਂ 'ਤੇ ਬਿਜਲੀ ਤੇ ਪਾਣੀ ਦੀ ਸਪਲਾਈ ਸਿੱਟ ਸਾਰੀਆਂ ਜ਼ਰੂਰੀ ਸੇਵਾਵਾਂ ਮਾ ਠੱਪ ਹੋ ਗਈਆਂ ਨੇ ਜੰਮੂ ਦੇ ਮਸ਼ਹੂਰ ਸੈਲਾਨੀ ਕੇਂਦਰਾਂ 'ਤੇ ਬਰਫਬਾਰੀ ਹੋਈ ਹੈ ਜਿਸ ਕਰਕੇ ਨਾ ਖੇਤਾਂ 'ਚ ਜਨਜੀਵਨ ਠਾਪੋ ਗਿਆ ਤੇ ਕਈ ਇਲਾਕਿਆਂ ਦਾ ਹੈੱਡਕੁਆਰਟਰ ਤੋਂ ਸੰਪਰਕ ਵੀ ਟੁੱਟ ਗਿਆ ਅਮਰੀਕੀ ਵਿੱਤ ਮੰਤਰੀ ਸਕੋਟ ਬਿਸੈਂਟ ਨੇ ਕਿਹਾ ਕਿ ਰੂਸੀ ਤੇਲ ਖਰੀਦਣ ਲਈ ਭਾਰਤ ਉਤੇ ਲਾਇਆ ਗਿਆ 25 ਫੀਸਦੀ ਵਾਧੂ ਟੈਰਿਫ ਹਟਾਇਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਪਾਰਤ ਨੇ ਰੂਸ ਤੋਂ ਤੇਲ ਖਰੀਦਣ ਨਾਲ ਲਗਭਗ ਬੰਦ ਕਰ ਦਿੱਤਾ ਹੈ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਉਤੇ 50 ਫੀਸਦੀ ਟੈਰਿਫ ਲਗਾਇਆ ਹੈ ਜਿਸ ਵਿੱਚ ਰੂਸੀ ਤੇਲ ਖਰੀਦਣ ਕਰਕੇ 25 ਫੀਸਦੀ ਟੈਰਿਫ ਸ਼ਾਮਲ ਹੈ। ਟੈਰਿਫ ਲੋਗਨ ਕਾਰਨ ਦੋਵੇਂ ਮੁਲਕਾਂ ਦੇ ਸਬੰਧ ਵਿੱਚ ਤਣਾਅ ਪੈਦਾ ਹੋ ਗਿਆ ਸੀ ਤੇ ਬਿਸੈਂਟ ਨੇ ਭਾਰਤ ਉਤੇ ਲਾਈਆਂ ਗਈਆਂ ਪਾਬੰਦੀਆਂ ਨੂੰ ਸਫਲ ਦੱਸਿਆ। ਉਨਾ ਇੱਕ ਇੰਟਰਵਿਊ ਦੌਰਾਨ ਕਿਹਾ ਹੈ ਕਿ ਅਸੀਂ ਰੂਸੀ ਤੇਲ ਖਰੀਦਣ ਲਈ ਭਾਰਤ ਉਤੇ 25% ਟੈਰਿਫ ਲਗਾਇਆ ਸੀ ਇਸ ਮਗਰੋਂ ਉਹਨਾਂ ਦੀਆਂ ਰਿਫਾਇਨਰੀਆਂ ਵੱਲੋਂ ਰੂਸੀ ਤੇਲ ਦੀ ਖਰੀਦ ਬਹੁਤ ਜ਼ਿਆਦਾ ਘਟ ਗਈ ਹੈ ਇਸ ਲਈ ਇਹ ਸਾਡੀ ਸਫਲਤਾ ਹੈ ਪਰ ਟੈਰਿਫ ਹਾਲੇ ਵੀ ਲਾਗੂ ਹੈ ਬੇਸਨ ਨੇ ਭਾਰਤ ਉਤੇ ਟੈਰਿਫ ਲਗਾਉਣ ਲਈ ਯੂਰਪ ਦੀ ਵੀ ਆਲੋਚਨਾ ਕੀਤੀ ਹੈ ਉਹਨਾਂ ਕਿਹਾ ਕਿ ਸਾਡੇ ਬਨੌਟੀਆਂ ਦਰਸ਼ ਵਾਲੇ ਯੂਰੋਪੀਅਨ ਸਹਿਯੋਗੀਆਂ ਨੇ ਟੈਰਿਫ ਲਗਾਉਣ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਉਹ ਭਾਰਤ ਨਾਲ ਵੱਡੇ ਪੱਧਰ ਉਤੇ ਵਪਾਰਕ ਸਮਝੌਤੇ ਉੱਪਰ ਦਸਤਖਤ ਕਰਨਾ ਚਾਹੁੰਦੇ ਨੇ ਬੇਸਨ ਨੇ ਰੂਸ ਵੱਲੋਂ ਯੂਕਰੇਨ ਉਤੇ ਅਮਰੀਕਾ ਗਰੁੱਪ ਆਰਥ ਵੱਲੋਂ ਵੱਧ ਤੇਲ ਖਰੀਦਨ ਤੇ ਰਿਫਾਈਨ ਕਰਨ ਦੇ ਦੋਸ਼ ਲਗਾਏ ਨੇ ਪੰਜਾਬ ਤੇ ਹਰਿਆਣਾ ਚ ਸਤਲੁਜ-ਜਮੁਨਾ ਲਿੰਕ ਨੇਰ ਨੂੰ ਲੈ ਕੇ ਛੇੜੇ ਵਿਵਾਦ ਦਰਮਿਆਨ ਦੋਵੇਂ ਸੂਬਿਆਂ ਵਿਚਕਾਰ 6ਵੇਂ ਗੇੜ ਦੀ ਮੀਟਿੰਗ ਹੋ ਰਹੀ ਹੈ। ਇਹ ਮੀਟਿੰਗ 22 ਜਨਵਰੀ ਨੂੰ ਚੰਡੀਗੜ੍ਹ ਸਿਤ ਹਰਿਆਣਾ ਨਿਵਾਸ ਵਿਖੇ ਹੋਏਗੀ। ਇਸ ਮੀਟਿੰਗ ਚ ਦੋਵੇਂ ਸੂਬਿਆਂ ਦੇ ਸੀਨੀਅਰ ਅਧਿਕਾਰੀਆਂ ਸਮੇਤ ਪੰਜਾਬ ਦੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਤੇ ਉਹਨਾਂ ਦੇ ਹਰਿਆਣਾ ਵੀ ਹਮਰਤਬਾ ਨਾਇਬ ਸਿੰਘ ਸੈਣੀ ਹਿੱਸਾ ਲੈਣਗੇ। ਹਾਲਕਿ ਇਸ ਮੀਟਿੰਗ ਚ ਕੋਈ ਵੀ ਕੇਂਦਰੀ ਮੰਤਰੀ ਜਾਂ ਅਧਿਕਾਰੀ ਸ਼ਾਮਲ ਨਹੀਂ ਹੋਏਗਾ। ਪ੍ਰਭ ਜਾਣਕਾਰੀ ਅਨੁਸਾਰ S.Y.L ਦਾ ਮਾਮਲਾ ਸੁਪਰੀਮ ਕੋਰਟ ਚ ਵਿਚਾਰ ਅਧੀਨ ਹੈ ਜਿਸ ਉਤੇ ਅਗਲੀ ਸੁਣਵਾਈ 24 ਅਪ ਸੁਣਵਾਈ ਤੋਂ ਪਹਿਲਾਂ ਹਰਿਆਣਾ ਸਰਕਾਰ ਨੇ ਪਹਿਲ ਕਦਮੀ ਕਰਦਿਆਂ ਪੰਜਾਬ ਨੂੰ ਮੀਟਿੰਗ ਦੀ ਪੇਸ਼ਕਸ਼ ਕੀਤੀ ਹੈ ਹਰਿਆਣਾ ਸਰਕਾਰ ਨੇ ਪਿਛਲੇ ਦਿਨੀ ਪੰਜਾਬ ਸਰਕਾਰ ਨੂੰ ਪੱਤਰ ਲਿਖ ਕੇ ਐਸਵਾਈਐਲ ਦੇ ਮੁੱਦੇ ਉੱਤੇ ਮੀਟਿੰਗ ਸੱਦਨ ਦੀ ਪੇਸ਼ਕਸ਼ ਕੀਤੀ ਸੀ ਜਿਸ ਤੋਂ ਬਾਅਦ ਮੀਟਿੰਗ ਲਈ 27 ਜਨਵਰੀ ਦੀ ਤਾਰੀਖ ਤੈਅ ਕੀਤੀ ਗਈ ਹੈ ਮੀਟਿੰਗ ਦੌਰਾਨ ਐਸਵਾਈਐਲ ਦੇ ਮਸਲੇ ਉੱਤੇ ਟੁਕਮਾਂ ਹੱਲ ਕੱਢਣ ਦੇ ਯਤਨ ਵੀ ਕੀਤੇ ਜਾਣਗੇ ਕੰਦੰਤਾ ਦਿਵਸ ਦੇ ਮੱਦੇਨਜ਼ਰ ਪੰਜਾਬ ਪੁਲਿਸ ਵੱਲੋਂ ਵਿੱਢੀ ਗਈ ਸੁਰੱਖਿਆ ਮੁਹਿੰਮ ਦੌਰਾਨ ਅੰਮ੍ਰਿਤਸਰ ਦੀ ਕਾਊਂਟਰ ਇੰਟੈਲੀਜੈਂਸ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਸੰਜੀਕਿਤੀ ਗਈ ਜਾਣਕਾਰੀ ਅਨੁਸਾਰ ਇੱਕ ਗੁਪਤ ਸੂਚਨਾ ਦੇ ਆਧਾਰ ਉਤੇ ਚਲਾਇਆ ਗਿਆ ਆਪਰੇਸ਼ਨ ਚਲਾਇਆ ਗਿਆ ਆਪਰੇਸ਼ਨ ਦੌਰਾਨ ਨਜਾਇਜ਼ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਇੱਕ ਸਰਗਰਮ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ ਇਸ ਕਾਰਵਾਈ ਚ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕਬਜ਼ੇ ਚੋਂ ਤਿੰਨ ਵਿਦੇਸ਼ੀ ਪਿਸਤੌਲ ਤੇ ਕਈ ਜਿੰਦਾਕਾਰ ਤੋਸ ਬਰਾਮਦ ਕੀਤੇ ਨੇ ਡੀਜੀਪੀ ਮੋੜਲੀ ਪੁੱਛਕੀ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਫੜੇ ਗਏ ਮੁਲਜ਼ਮ ਵਿਦੇਸ਼ਾਂ 'ਚ ਬੈਠੇ ਕੱਟੜ ਗੈਂਗਸਟਰਾਂ ਦੇ ਸਿੱਧੇ ਸੰਪਰਕ ਚ ਨੇ ਤੇ ਉਹਨਾਂ ਦੇ ਇਸ਼ਾਰਿਆਂ ਉੱਤੇ ਹੀ ਕੰਮ ਕਰ ਰਹੇ ਨੇ ਪੁਲਿਸ ਅਨੁਸਾਰ ਇਹ ਮੁਲਜ਼ਮ ਸਵੇਰੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ 'ਚ ਸਨ ਪਰ ਪੁਲਿਸ ਦੀ ਮੁਸਤੈਦਗੀ ਕਾਰਨ ਸਮਾਂ ਰੰਦੇ ਹੀ ਇਸ ਖਤਰੇ ਨੂੰ ਟਾਲ ਦਿੱਤਾ ਗਿਆ ਪਹਾੜੀ ਇਲਾਕਿਆਂ 'ਚ ਹੋ ਰਹੀ ਲਗਾਤਾਰ ਬਰਫਬਾਰੀ ਤੇ ਬਾਰਿਸ਼ ਨੇ ਮੈਦਾਨੀ ਇਲਾਕਿਆਂ 'ਚ ਕੰਬਣੀ ਛੇੜ ਦਿੱਤੀ ਹੈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਸ਼ਨੀਵਾਰ ਨੂੰ ਪਈ ਪਾਰੇ ਠੰਡ ਨੇ ਪਿਛਲੇ ਕਈ ਰਿਕਾਰਡ ਤੋੜ ਦਿੱਤੇ ਨੇ ਮਹਿ 24 ਘੰਟਿਆਂ ਦੇ ਅੰਦਰ ਹੀ ਤਾਪਮਾਨ ਚਾਈ ਵੱਡੀ ਗਿਰਾਵਟ ਕਾਰਨ ਸੁੱਬਾ ਸਖਤ ਸ਼ੀਤ ਲਹਿਰ ਦੀ ਲਪੇਟ ਚਾ ਗਿਆ ਤੇ ਮੌਸਮ ਵਿਭਾਗ ਦੇ ਅੰਕੜਿਆਂ ਮੁਤਾਬਕ ਇੰਜੀਰਾਂਚ ਘੱਟੋ-ਘੱਟ ਤਾਪ ਮਾ -10 ਡਿਗਰੀ ਤੱਕ ਹੇਠਾਂ ਡਿੱਗ ਗਿਆ ਜਦਕਿ ਦਿਨ ਦੇ ਵਾਤਾਵਰਣ ਤਾਪ 5 ਤੋਂ 2 ਤੋਂ 3 ਡਿਗਰੀ ਦੀ ਗਿਰਾਵਟ ਆਈ ਹੈ ਤੇ ਠੰਡ ਦਾ ਆਲਮ ਇਹ ਰਿਹਾ ਕਿ ਸ਼ੁ ਹਵਾਵਾਂ ਮੰਨੀ ਲੋਕਾਂ ਨੂੰ ਘਰਾਂ ਦੇ ਅੰਦਰ ਰਹਿਣ ਲਈ ਮਜਬੂਰ ਕਰ ਦਿੱਤਾ ਹੈ ਗਰਮ ਕੱਪੜੇ ਦੇ ਬਾਵਜੂਦ ਵੀ ਹੱਡ ਚੀਰਵੀਂ ਠੰਡ ਲੋਕਾਂ ਦੇ ਸਰੀਰਾਂ 'ਚ ਕੰਬਣੀ ਪੈਦਾ ਕਰ ਰਹੀ ਹੈ ਮੌਸਮ ਵਿਗਿਆਨ ਕੇਂਦਰ ਚੰਡੀਗੜ੍ਹ ਅਨੁਸਾਰ ਪਿਛਲੇ 24 ਘੰਟਿਆਂ ਦੌਰਾਨ ਬਠਿੰਡਾ ਪੰਜਾਬ ਦਾ ਸਭ ਤੋਂ ਠੰਡਾ ਸ਼ਹਿਰ ਹੈ ਜਿਸ ਕਾਰਨ ਸਵੇਰ ਦੀ ਸਮੇਂ ਸੰਘਣੀ ਧੁੰਦ ਕαναਵਾਜਾਈ ਵੀ ਪ੍ਰਭਾਵਿਤ ਹੋਈ ਹੈ ਤੇ ਇਸ ਦੇ ਨਾਲ ਹੀ ਵਿਭਾਗ ਨੇ ਆਉਣ ਵਾਲੇ ਦਿਨਾਂ 'ਚ ਸੂਬੇ ਦੇ ਕੁਝ ਹਿੱਸਿਆਂ 'ਚ ਬਹੁਤ ਸੰਘਣੀ ਧੁੰਦ ਦਾ ਅਲਰਟ ਵੀ ਜਾਰੀ ਕੀਤਾ ਹੈ ਮੌਸਮ ਮਾਹਰਾਂ ਨੇ ਭਵਿੱਖਬਾਣੀ ਕੀਤੀ ਹੈ ਕਿ 26 ਜਨਵਰੀ ਨੂੰ ਇੱਕ ਹੋਰ ਪੱਛਮੀ ਗੜ ਪਾਵਕਰਨ 28 ਜਨਵਰੀ ਤੱਕ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਹੈ ਜਿੱਥੇ 30 ਤੋਂ 40 ਕਿਲੋਮੀਟਰ ਪ੍ਰਤੀ ਕੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਮੱਚ ਸਕਦੀਆਂ ਨੇ ਕੁਝ ਝਿਲਿਆਂ 'ਚ ਦਰਮਿਆਨੀ ਬਾਰਿਸ਼ ਹੋਣ ਦੀ ਵੀ ਉਮੀਦ ਹੈ ਤੇ ਜਿਸ ਨਾਲ ਤਾਪਮਾਨ ਹੋਰ ਵੀ ਡਿੱਗ ਸਕਦਾ ਹੈ ਇਸ ਕਾਰਨ ਨਾਗਰਿਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਖਰਾਬ ਮੌਸਮ ਦੌਰਾਨ ਆਪਣੀ ਸਿਹਤ ਦਾ ਖਾਸ ਖਿਆਲ ਰੱਖਣ ਤੇ ਤੁੰਦ 'ਚ ਵਾਹਾਂ ਚਲਾਉਂਦੇ ਸਮੇਂ ਸਾਵਧਾਨੀ ਵਰਤਣ ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਦੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ ਇਹਨਾਂ ਮੈਨੂ ਦੇ ਇਜਾਜ਼ਤ ਧੰਨਵਾਦ